ਸਰ, ਚੈਨਲ ਵਿੱਚ ਸਵਾਗਤ ਹੈ। ਦੋ ਹਜ਼ਾਰ ਪੱਚੀ ਨਵੇਂ ਵਰ੍ਹੇ ਦੀ ਆਮਦ ਤੇ ਤੁਹਾਡਾ ਕੀ ਕਹਿਣਾ ਹੈ?
ਮੈਂ ਜਸਵਿੰਦਰ ਸਿੰਘ ਜਗਪਾਲ, ਪ੍ਰੈਜ਼ੀਡੈਂਟ
ਜੀ।
United Sports and Development Society. ਮੈਂ ਸਾਰੇ ਸੱਜਣਾ ਮਿੱਤਰਾਂ ਨੂੰ ਆਉਣ ਵਾਲੇ ਵਰ੍ਹੇ ਦੀ ਮੁਬਾਰਕ ਭੇਜਦਾ ਤੇ ਵਿਸ਼ ਕਰਦਾ ਕਿ ਸਾਰਿਆਂ ਲਈ ਇਹ ਨਵਾਂ ਸਾਲ ਖੁਸ਼ੀਆਂ ਭਰਿਆ ਆਵੇ।
ਸੋ ਪਿੰਡ ਜਗਪਾਲਪੁਰ ਲਈ ਅ, ਆਉਣ ਵਾਲੇ ਵਰ੍ਹੇ ਦੋ ਹਜ਼ਾਰ ਪੱਚੀ ਵਿੱਚ ਕੀ ਕਰਨ ਜਾ ਰਹੇ ਹੋ, ਕਿਉਂਕਿ ਤੁਸੀਂ ਸਮਾਜ ਭਲਾਈ ਕਾਰਜਾਂ ਵਿੱਚ ਹਮੇਸ਼ਾ ਮੋਹਰਲੀ ਕਤਾਰ 'ਚ ਰਹਿੰਦੇ ਹੋ?
ਅਸੀਂ ਕੰਮ ਤਾਂ ਬਹੁਤ ਵਾ ਕਰਨ ਵਾਲੇ, ਪਰ ਤੁਹਾਨੂੰ ਅਗਲੇ ਇੱਕ ਸਾਲ ਦੇ ਬਾਅਦ ਜਿਹੜਾ ਡਿਫਰੈਂਸ ਵਾ ਉਹ ਦਿਸੂਗਾ। ਜਗਪਾਲਪੁਰ ਉਹ ਨਹੀਂ ਰਹਿਣਾ ਰਿਹਾ ਤੇ ਨਾ ਰਹੂਗਾ। ਇਹ ਤਾਂ ਸਭ ਦਿਸੂਗਾ ਤੁਹਾਨੂੰ ਅਗਲੇ ਸਾਲ ਕੀ ਕੁਛ ਹੋਇਆ, ਦੱਸਣ ਦੱਸਣ ਤੋਂ ਬਾਹਰ ਆ।
ਜੀ। ਜੀ, ਸੋ ਅ, ਕੀ ਮੈਸੇਜ ਹੈ ਜਗਪਾਲਪੁਰ ਵਾਸੀ ਨੂੰ ਕਿ ਨਵੇਂ ਵਰ੍ਹੇ ਦੀ ਦੀ ਆਮਦ 'ਤੇ ਉਹ ਕਿਸ ਤਰ੍ਹਾਂ ਇਹ ਵਰ੍ਹੇ ਦਾ ਆਨੰਦ ਲੈਣ ਔਰ ਕਿਸ ਤਰ੍ਹਾਂ ਅੱਗੇ ਵਧਣ?
ਮੈਂ ਸਾਰੇ ਲੋਕਾਂ ਨੂੰ ਅਪੀਲ ਕਰਦਾ ਕਿ ਸਾਡਾ ਸਾਥ ਦੇਣ, ਆਪਣੇ ਪਿੰਡ ਨੂੰ ਸਾਫ਼ ਸੁਥਰਾ ਬਣਾਉਣ ਵਿੱਚ ਸਾਡੀ ਮਦਦ ਕਰਨ। ਅਸੀਂ ਪੂਰਾ ਟਿੱਲ ਲਾਵਾਂਗੇ ਇਹਨੂੰ ਸਾਫ਼ ਸੁਥਰਾ ਕਰਨ ਲਈ।
ਜੀ, ਗੱਲਬਾਤ ਕਰਨ ਲਈ।